ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਗਏ ਹਾਂ ਪਰਥ ਦੇ ਨਜ਼ਾਰੇ ਲੁੱਟ ਰਹੇ ਹਾਂ, ਬਹੁਤ ਵਧੀਆ। ਤੇ ਮਨਜਿੰਦਰ ਬ੍ਰਦਰਸ ਹੈ ਸਿੰਘ, ਇੱਕ ਗਿੱਲ ਆ ਤੇ ਇੱਕ ਸੰਧੂ ਆ। ਇਹਨਾਂ ਨੇ ਬੜਾ ਇੰਜੋਏ ਕਰਾਇਆ। ਤੇ ਹੁਣ ਇੱਕ ਇੱਕ ਕਰਕੇ ਨਾ ਸਾਰੇ ਤੋਂ ਸ਼ੁਰੂ ਹੁੰਦੇ ਆ। ਪਹਿਲਾਂ ਇੱਧਰ ਸਾਡੇ ਉਸਤਾਦ ਜੀ ਮਿਊਜ਼ੀਸ਼ੀਅਨ।
ਫਰੀਦ ਭਾਜੀ।
ਕਿੱਦਾਂ, ਠੀਕ ਆ ਕੰਮ?
I am okay.
ਹਾਂ ਪ੍ਰਭ ਜੀ, ਆਇਓ ਅੱਗੇ।
ਓਕੇ ਜੀ ਭਾਈ,
ਆਓ ਜੀ ਆਓ।
ਠੀਕ ਆ, ਮਜ਼ਾ ਆ ਰਿਹਾ?
ਬਹੁਤ ਵਧੀਆ, ਬਹੁਤ ਵਧੀਆ, ਮਜ਼ਾ ਆ ਰਿਹਾ ਫੁੱਲ ਫੁੱਲ, ਇੱਕਦਮ ਜ਼ਬਰਦਸਤ।
ਕਿੱਦਾਂ ਦਾ ਸ਼ਹਿਰ ਆ?
ਉਹ ਕਮਾਲ ਐਂਡ।
ਅੱਛਾ, ਦਿੱਲੀ ਵਰਗਾ।
ਦਿੱਲੀ ਵਰਗਾ ਹੀ ਹੈ।
ਦਿੱਲੀ ਤਾਂ ਬਹੁਤ ਵਧੀਆ ਹੈ।
ਬਹੁਤ ਵਧੀਆ।
ਬੈਕਿੰਗ ਵਾਲੇ ਕਹਿੰਦੇ ਬਹੁਤ ਵਧੀਆ।
ਹਾਂਜੀ।
ਵਧੀਆ ਬਾਈ ਜੀ, ਆਪਾਂ ਤਾਂ ਇੱਥੇ ਰਹਿੰਦੇ ਆ ਸਾਰੀ ਦਿਹਾੜੀ।
ਹਾਂਜੀ ਬਾਈ, ਅਸੀਂ ਤਾਂ ਇਹੀ ਰਿਕੁਐਸਟ ਕਰਾਂਗੇ, ਅਸੀਂ ਕਾਫੀ ਜ਼ੋਰ ਲਾਇਆ ਹੈਗਾ ਸ਼ੋਅ ਨੂੰ ਵਧੀਆ
ਹਾਂਜੀ ਸੰਧੂ ਸਾਹਿਬ।
ਉਹ ਭਰ ਜਾਣਾ, ਤੁਸੀਂ ਬੰਦੇ ਸਾਂਭਣ ਵਾਲੇ ਕਰੋ ਬਸ।
ਬਣਾਉਣ ਵਾਸਤੇ ਤੇ ਭਰਨ ਦੀ ਨਹੀਂ ਗੱਲ ਹੈਗੀ, ਬਸ ਆਪਾਂ ਜਿੰਨੇ ਵੀ ਆਈਏ ਆਪਾਂ ਇੰਜੋਏ ਕਰੀਏ ਬਸ ਆਰਾਮ ਨਾਲ।
ਹਾਂ ਹਾਂ, ਇੰਜੋਏ ਹੋਏਗਾ ਪੂਰਾ।
ਤੇ ਡੈਫੀਨਿਟਲੀ ਮਾਨ ਸਾਹਿਬ ਕਾਫੀ ਲੰਮੇ ਟਾਈਮ ਬਾਅਦ ਆਏ ਆ ਤੇ ਬਾਕੀ
ਆਲ ਗੁੱਡ ਹੈ ਜੀ, ਆਲ ਗੁੱਡ ਹੈ, ਸਭ ਸੈੱਟ ਹੈ ਜੀ, ਸਭ ਸੈੱਟ ਹੈ। ਗਿੱਲ ਸਾਹਿਬ,
ਹਾਂਜੀ ਭਾਜੀ, ਬਸ ਮੇਰੀ ਇਹੀ ਰਿਕੁਐਸਟ ਆ ਵੀ ਪਹੁੰਚੋ, ਅਰੇਂਜਮੈਂਟ ਸਿਕਿਉਰਿਟੀ ਦੇ ਪੂਰੇ ਆ, ਕੋਈ ਇਹੋ ਜਿਹੀ ਗੱਲ ਨਹੀਂ ਤੇ ਫੈਮਿਲੀ ਸ਼ੋਅ ਹੋਊਗਾ ਇੱਕ।
ਨਹੀਂ ਤੂੰ ਕਲੀਅਰ ਦੱਸਣਾ ਵੀ ਕੋਈ ਵਿੱਚੋਂ ਫੇਸਬੁੱਕ ਤੇ ਪਾਈ ਜਾਂਦਾ ਸ਼ੋਅ ਨਹੀਂ
ਹਾਂ
ਹਾਂਜੀ,
ਆਉਣਾ, ਉਹਨੂੰ ਮਾੜਾ ਜਿਹਾ ਕੰਨ ਖੋਲ ਕੇ ਦੱਸ ਵੀ ਸ਼ੋਅ ਵੀ ਹੋਣਾ, ਬੰਦੇ ਵੀ ਆ ਗਏ।
ਹਾਂ,
ਸ਼ੋਅ ਵੀ ਹੋਣਾ ਤੇ ਭਾਜੀ ਪਹੁੰਚ ਚੁੱਕੇ ਆਲਰੇਡੀ।
ਹਾਂ, ਘਬਰਾਈ ਜਾਂਦਾ ਉਹ।
ਹਾਂਜੀ
ਬੰਦੇ ਭਾਜੀ ਹੋਰੀ ਜਿੱਦਾਂ ਪਰਥ
ਜਿਹੜੇ ਜਿਹੜੇ ਕਹਿ ਰਹੇ ਸੀ ਸ਼ੋਅ ਨਹੀਂ ਹੋਣਾ, ਆ
ਹਾਂ,
ਭਾਜੀ ਹੋਰੀ ਆ ਗਏ ਮਾਨ ਸਾਹਿਬ, ਜਿਹਨੇ ਵਾਰ-ਵਾਰ ਫੇਸਬੁੱਕ ਤੇ ਆਪਣਾ ਜਿਨ੍ਹਾਂ ਨੇ ਜ਼ੋਰ ਲਾਇਆ ਸੀਗਾ, ਉਹ ਦੇਖ ਲਓ ਵੀ ਕਹਿੰਦੇ
ਖੜੇ ਅਸੀਂ, ਦੇਖੋ ਵੀ ਸਾਰੇ ਖੜੇ ਆ। ਹਾਂ,
show is cancel,
ਮੈਂ ਏਦਾਂ
Mann Sahib show is
show is
ਇਹ
cancel.
cancel.
ਕੋਈ ਨਹੀਂ, ਜਿਹੜੇ ਬੰਦੇ ਵਿਚਾਰੇ ਦੇਖੋ, ਜਿਹੜੇ ਬੰਦੇ ਫੇਸਬੁੱਕ ਤੇ ਜ਼ੋਰ ਲਾ ਰਹੇ ਆ ਵੀ ਸ਼ੋਅ ਨਹੀਂ ਹੋਣਾ, ਉਹ ਵਿਚਾਰੇ ਹੁਣ ਥੱਕ ਗਏ ਹੋਣੇ, ਐਨਰਜੀ ਵੇਸਟ ਹੋ ਗਈ। ਤੁਸੀਂ ਆਓ, ਤੁਹਾਨੂੰ ਅਸੀਂ ਫੁਲਕਾ ਵੀ ਛਕਾਵਾਂਗੇ, ਗਾਣੇ ਵੀ ਸੁਣਾਵਾਂਗੇ।
ਅਸੀਂ ਤੀਲੀ ਲਾ ਰਹੇ ਆ ਤੁਹਾਨੂੰ।
ਆ ਜਾਓ, ਕਿਆ ਪਤਾ ਤੁਹਾਡਾ ਵੀ ਮਨ ਮੁੜ ਜੇ, ਗਾਹਾਂ ਨੂੰ ਮੁਖਾਲਫਤ ਕਰਨੀ ਛੱਡ ਜਾਓਗੇ।
ਹਾਂਜੀ, ਪੂਰਾ ਇੰਜੋਏ ਕਰਾਵਾਂਗੇ।
ਇਸ ਕਰਕੇ ਲੱਤਾਂ ਖਿੱਚਣੀਆਂ ਆਪਾਂ ਇਹਨਾਂ ਮੁਲਕਾਂ 'ਚ ਛੱਡ ਦਈਏ, ਕਿਉਂਕਿ ਮੁਲਕ ਬੜਾ ਸੋਹਣਾ ਸੁਥਰਾ ਹੈ, ਇਹਨਾਂ 'ਚ ਰਹਿ ਕੇ ਕੁਛ ਤਾਂ ਚੰਗਾ ਸਿੱਖ ਲਈਏ, ਹੈ ਨਾ। ਬਾਕੀ ਕੁਦਰਤੀ ਆਫਤ ਨਾ ਆਵੇ, ਕੋਈ ਤੂਫਾਨ ਨਾ ਆਵੇ, ਕੋਈ ਭੁਚਾਲ ਨਾ ਆਵੇ, ਉਦੋਂ ਬਿਨਾਂ ਨਹੀਂ ਕੋਈ ਕਿਸੇ ਬੰਦੇ ਦੇ ਆਖੇ ਨਹੀਂ ਰੁਕਦੇ ਵੀ ਇਹ ਸ਼ੋਅ ਹੋਊਗਾ ਨਹੀਂ ਜੀ, ਐ ਕਿਵੇਂ ਨਹੀਂ ਹੋਊਗਾ। ਜਦ ਆ ਗਏ 15 ਬੰਦੇ ਆਏ ਆ ਘਰ ਬਾਰ ਛੱਡ ਕੇ, ਤਾਂ ਜਿਹੜੇ ਪਰਿਵਾਰਾਂ ਨੇ ਟਿਕਟਾਂ ਲਈਆਂ ਉਹਨਾਂ ਦਾ ਵਿਸ਼ਵਾਸ ਹੈ ਨਾ ਮੁੰਡਿਆਂ ਦੇ ਜਿਹੜੇ ਲੋਕਲ ਹੈ, ਇਹਨਾਂ ਦਾ ਸਾਡੇ ਤੇ ਵਿਸ਼ਵਾਸ ਹੈ, ਇਹਨਾਂ ਵਿਸ਼ਵਾਸਘਾਤੀ ਥੋੜੀ ਹੋ ਸਕਦੇ ਆਪਾਂ। Thank you ਭਾਜੀ। ਇਸੇ ਲਈ ਪਰਥ ਦੀ ਜਿਹੜੀ ਸਭ ਤੋਂ ਬਿਹਤਰੀਨ ਜਗ੍ਹਾ ਜਿਹਨੂੰ ਕਹਿੰਦੇ ਆ ਕਿੰਗਸ ਪਾਰਕ।
ਕਿੰਗਸ।
ਹਾਂਜੀ।
ਹਾਂ, ਨਾਲੇ ਦੇਖ ਰਹੇ ਆ ਵੀ ਇੰਨੀਆਂ ਲਾਈਟਾਂ ਤਾਂ ਸਾਡੇ ਮੁਲਕ ਸਾਰੇ 'ਚ ਨਹੀਂ ਹੈਗੀਆਂ ਜਿੰਨੀਆਂ ਇਹਨਾਂ ਦੇ ਸ਼ਹਿਰ 'ਚ। ਇਸ ਕਰਕੇ ਸ਼ੋਅ ਹੋ ਰਿਹਾ, ਪਰਿਵਾਰਕ ਸ਼ੋਅ ਹੋ ਰਿਹਾ। ਸਿਕਿਉਰਿਟੀ ਸਪੈਸ਼ਲੀ ਮੈਂ ਇਹਨਾਂ ਨੂੰ ਬੇਨਤੀ ਕਰੀ ਸੀ ਕਿ ਸਿਕਿਉਰਿਟੀ 'ਚ ਕੋਈ ਕਮੀ ਨਾ ਆਵੇ, ਤਾਂ ਕਿ ਕੋਈ ਵੀਰ ਭੈਣ ਜਿਹੜਾ ਵੀ ਆਵੇ ਤਾਂ ਉਹ।